ਬੋਚਲਾ ਤੈਨੂੰ ਕੁੜੀਆਂ ਅੱਖਾਂ ਦੇ ਬੇਚੰਨ ਜੇ ਜੀਜਿਆਂ ਨਾਲ।
ਪਰ ਤੂੰ ਕਾਹਤੋਂ ਗਾਇਆ ਭਾਈ, ਤੇਰਾ ਭਰਾ ਲੱਗਦਾ।
ਕੋਈ ਨਾ ਮਾਸੀ, ਭਰਾ ਹੀ ਆ ਮੇਰਾ ਤਾਂ, ਅੱਜ ਤਾਂ ਚੜੀ ਤਣੀ ਚ ਕੋਈ ਫਰਕ ਨਹੀਂ ਪੈਂਦਾ।
ਹਾਂ ਹਾਂ, ਨਹੀਂ ਨਹੀਂ, ਭਰਾਵਾਂ ਦੇ ਥੋੜਾ ਆਉਂਦੀਆਂ ਹੁੰਦੀਆਂ ਭੈਣਾਂ ਗੀਤ।
ਲੈ ਵੀ ਲਾਣਤੀਆ, ਮੈਂ ਲੱਗਦਾ ਅੱਜ ਭੁੱਖੇ ਮਰਾਂਗੇ।
ਮੈਨੂੰ ਲੱਗਦਾ ਤੂੰ ਅੱਜ ਮੈਨੂੰ ਭੁੱਖਾ ਮਾਰੇਂਗਾ। ਕਿਹੋ ਜਿਹੇ ਪਿੰਡ 'ਚ ਲੈ ਕੇ ਆ ਲਾਣਤੀ, ਇੱਥੇ ਮਰਗਾਂ ਹੀ ਮਰਗਾਂ ਹੋਈਆਂ ਪੰਗਾਂ।
ਉਹ ਕਰੀਏ ਕੀ, ਸਿਆਲ ਦਾ ਟਾਈਮ ਹੈ ਤੇ ਬੁੱਢਾ ਬੁੱਢੀ ਚ ਹੁਣ ਉਹ ਗੱਲਾਂ ਰਹੀਆਂ ਨਹੀਂ, ਜਣੇ ਖਣੇ ਮਰੀ ਜਾਂਦੇ।
ਨਹੀਂ ਰਹੀਆਂ। ਓਏ ਉੱਥੇ ਵਾਹਵਾ ਇਕੱਠ ਜਿਹਾ, ਬੱਚੇ ਵੀ ਖੇਡੀ ਜਾਂਦੇ ਆ, ਮੈਨੂੰ ਵਿਆਹ ਦਾ ਮਾਹੌਲ ਲੱਗਦਾ।
ਚਲ ਆ ਜਾ ਚੱਲੀਏ ਲਾਣਤੀਆ, ਦੇਖੀਏ ਕੀ ਪਤਾ ਕੋਈ ਖਰਚਾ ਪਾਣੀ, ਕੋਈ ਸ਼ਾਮ ਦਾ ਮਾਹੌਲ ਬਣ ਹੀ ਜਾਵੇ।
ਚੱਲ ਦੇਖੀਏ ਫਿਰ।
ਆ ਜਾ ਫਿਰ।
ਓਏ ਆ ਜਾਓ ਤੁਸੀਂ, ਹਜੇ ਤੁਹਾਡੀ ਤਿਆਰੀ ਨਹੀਂ ਹੋਈ। ਛੇਤੀ ਆਜੋ ਬਾਹਰ, ਦਓ ਦਓ।
ਬਸ ਇੱਕ ਮਿੰਟ।
ਆਜੋ ਆਜੋ, ਦਓ ਦਓ।
ਲੈ ਕੁੜੇ ਭੈਣੇ, ਕਿੰਨਾ ਮਹਿੰਗਾ ਸਿਉਣਾ। ਹਾਂ ਭੈਣੇ। ਸੋਹਣਾ ਰਾਣੀ ਹਾਰ ਪਾਇਆ ਹੈਗਾ। ਹਾਂ ਭੈਣੇ। ਇੰਨੀ ਮਹਿੰਗਾਈ ਇਸ ਦਾ ਸ਼ਾਬਾਸ਼ ਇਹਨਾਂ ਵੇਖ ਲੈ ਭੈਣੇ, ਬਹੂਆਂ ਨੇ ਵਧੀਆ ਵਿਆਹ ਕੀਤਾ ਹੈ ਨਾ, ਕਿੱਡਾ ਮਾਣ
ਸਰਦੇ ਹੋਣਗੇ ਭੈਣੇ। ਹਾਂ ਚੱਲ ਭੈਣੇ, ਵਧੀਆ ਕਰਤਾ ਭਰਾਵਾਂ ਨੇ।
ਹਾਂ।
ਮੇਰਾ ਵੀ ਚੰਗਾ ਮਾਣ ਕਰਦੇ, ਮਾਸੀ ਮਾਸੀ ਕਰਦੇ, ਮਾਵਾਂ ਨੂੰ ਵੱਧ ਪਿਆਰ ਦਿੰਦੇ ਆ।
ਇਹ
ਹਾਂ, ਇਹੀ ਹੁੰਦਾ ਧੀ ਪੁੱਤ ਦਾ।
ਉਹ ਲੈ ਵੀ ਲਾਣਤੀਆ, ਝੜੀਆਂ ਜੀ ਲੱਗੀਆਂ, ਮੈਂ ਲੱਗਦਾ ਬਣ ਗਿਆ ਕੰਮ।
ਲੈ ਮੈਨੂੰ ਵੀ ਲੱਗਦਾ ਕਿਸੇ ਦਾ ਵਿਆਹ। ਚੱਲ ਚੱਲ ਅੰਦਰ ਹੋ ਕੇ ਵੇਖੀਏ ਕੀ ਕੰਮ।
ਹਾਂ ਬਈ,
ਅ, ਸਰਦਾਰ ਜੀ ਵਧਾਈਆਂ ਹੋਣ ਤੁਹਾਨੂੰ।
ਉਹ ਸਤਿ ਸ੍ਰੀ ਅਕਾਲ ਜੀ।
ਲਓ ਸਰਦਾਰ ਜੀ, ਦਿਓ ਮਰਾਸੀਆਂ ਨੂੰ ਵਧਾਈ ਦਿਓ, ਪਾਓ ਖੈਰ ਪਾਓ।
ਨਾ ਵਧਾਈ ਦੇਵਾਂਗੇ ਤੁਹਾਨੂੰ, ਦਸ ਮਿੰਟ ਰੌਣਕਾਂ ਤਾਂ ਲਾਓ।
ਲਓ ਰੌਣਕਾਂ ਹੁਣੇ ਲਾ ਦਿੰਨੇ ਆ ਜੀ, ਚਲੋ।
ਚਲੋ ਚਲੋ, ਆਜੋ।
ਲੈ ਵੀ ਲਾਣਤੀਆ ਕਰ ਸ਼ੁਰੂ।
ਲੈ ਲਾ ਲੈ ਚੱਲ ਲਾਣਤੀਆ, ਗਾਣਾ ਸੁਣਾਈਏ।
ਲੈ ਚੱਲ। ਓ ਆਉਂਦੀਆਂ ਨਸੀਬਾਂ ਨਾਲ ਇਹ ਘੜੀਆਂ, ਆਉਂਦੀਆਂ ਨਸੀਬਾਂ ਨਾਲ ਇਹ ਘੜੀਆਂ, ਤੇਰੇ ਸਿਰੇ ਨੂੰ ਸਜਾਇਆ ਲਾ ਕੇ ਫੁੱਲ ਕਲੀਆਂ, ਤੇਰੇ ਸਿਰੇ ਨੂੰ ਸਜਾਇਆ ਲਾ ਕੇ ਫੁੱਲ ਕਲੀਆਂ।
ਤੇਰੇ ਉਹ ਬੱਲੇ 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 ਲਾਣਤੀਆ, ਇੰਨਾ ਘੱਟ ਇੱਥੇ ਕੀ ਆ?
ਓਏ ਤੈਨੂੰ ਨਹੀਂ ਪਤਾ ਇੱਥੇ ਕੀ ਆ?
ਉਹ ਜੇ ਮੈਨੂੰ ਪਤਾ ਹੁੰਦਾ ਚਾਵਲਾ ਤੈਨੂੰ ਜ਼ਰੂਰੀ ਪੁੱਛਦਾ।
ਓਏ ਇੱਥੇ ਵਿਆਹ ਵਿਆਹ ਚੱਲੀ ਜਾਂਦਾ ਵਿਆਹ।
ਉਹ ਮੈਨੂੰ ਤਾਂ ਕੁਝ ਹੋਰ ਹੀ ਲੱਗਿਆ, ਮੈਨੂੰ ਲੱਗਿਆ ਤੁਹਾਡੀ ਕੁੜੀ ਇਲੈਕਸ਼ਨਾਂ 'ਤੇ ਖੜੀ ਹੋਈ ਹੈ ਤੇ ਵੋਟਾਂ ਪੈਣ ਵਾਲੀ ਕਿਉਂ ਮਾਰ ਉਹ ਲਾਣ।
ਉਹ ਕੀ ਲੱਗਿਆ? ਉੱਥੇ ਟਾਈਮ ਨੂੰ ਰਹਿਣ ਦੇ, ਵੋਟਾਂ ਟੱਪੀਆਂ ਨੂੰ ਮਹੀਨਾ ਹੋ ਗਿਆ।
ਲੈ ਮਰਾਸੀਆ ਹੋਰ ਸੁਣ ਲੈ, ਆ ਸਾਹਮਣੇ ਜੇ ਮੁੰਡਾ ਬੈਠਾ, ਇਹਦੀ ਪਹਿਲੀ ਰਾਤ ਆਪਦੀ ਘਰ ਵਾਲੀ ਕੋਲ ਗਿਆ, ਕਹਿੰਦਾ ਜਾਨੂ ਹਨੇਰਾ ਹੋ ਗਿਆ ਬਲਬ ਬੁਝਾ ਦੇ ਤੇ ਕੁੰਡੀ ਲਾ ਦੇ।
ਲੈ ਸੁਣਾ ਦੇ। ਲੈ ਬੈਠਾ। ਪਹਿਲੀ ਰਾਤ ਗਿਆ, ਲਾ ਦੇ,
ਕਹਿੰਦਾ ਜਾਨੂ ਹਨੇਰਾ ਹੋ ਗਿਆ ਬਲਬ ਬੁਝਾ ਦੇ ਤੇ ਕੁੰਡੀ ਲਾ ਦੇ।
ਲਾ ਦੇ।
ਅਗਲੀ ਬਾਹਰੋਂ ਲਾ ਕੇ ਚਲੀ ਗਈ।
ਓਕੇ ਟਾਈਮ ਬਸ ਵੀ ਕਰਿਆ ਕਰ।
ਲੈ ਕਿ ਰਹਿਣ ਦੇ ਰਾਜੇ ਆਈ ਨਹੀਂ।
ਲੈ ਬੱਚੇ ਜਿਹਦੀ ਸੁਣ ਲੈ, ਇਹਦੀ ਵੀ ਪਹਿਲੀ ਰਾਤ ਬੜਾ ਚਾਅ, ਕਰਮਾਂ ਵਾਲੀ ਭਾਗਾਂ ਵਾਲੀ ਰਾਤ ਰਾਤ ਇਹਦੀ ਘਰ ਵਾਲੀ ਪਤਾ ਇਹਨੂੰ ਕੀ ਕਹਿੰਦੀ?
ਸੁਣਾ ਦੇ। ਰਾਤ ਬੜਾ ਚਾਅ, ਰਾਤ ਰਾਤ ਕੀ ਕਹਿੰਦੀ?
ਕਹਿੰਦੀ ਜਾਨੂ ਕੁਝ ਐਸਾ ਕਰੋ ਮੈਂ ਤੜਪ ਜਾਵਾਂ,
ਕਹਿੰਦਾ ਜਾਨ ਨੂੰ ਕੁਝ ਐਸਾ ਕਰੋ ਮੈਂ ਤੜਪ ਜਾਵਾਂ।
ਜਾਨੂ ਕੁਝ ਐਸਾ ਕਰੋ ਮੈਂ ਤੜਪ ਜਾਵਾਂ,
ਕਹਿੰਦਾ ਜਾਨ ਨੂੰ ਕੁਝ ਐਸਾ ਕਰੋ ਮੈਂ ਤੜਪ ਜਾਵਾਂ।
ਤੜਪ ਜਾਵਾਂ।
ਫਿਰ ਕੀ ਕੀਤਾ?
ਚਵਲ ਨੇ ਪਤਾ ਕੀ ਕੀਤਾ? ਗਿੱਟੇ ਤੇ ਬੀੜੀ ਲਾ ਦਿੱਤੀ, ਸਾਰੀ ਰਾਤ ਹੀ ਤੜਫੀ ਗਈ, ਉਹ ਗਿੱਟੇ ਤੇ ਛਾਲਾ ਪੈ ਗਿਆ।
ਉਹ ਲਾਣ ਬਸ ਕਰ।
ਆਣ ਕੇ ਜਿਹੜਾ ਬਾਈ ਖੜਾ, ਇਹਦੀ ਸੁਣ ਲੈ, ਇਹਦੇ ਵੀ ਹੋ ਗਈ ਪੇਟ 'ਚ ਇਨਫੈਕਸ਼ਨ, ਇਨਫੈਕਸ਼ਨ ਹੋ ਗਈ ਤੇ ਡਾਕਟਰ ਕੋਲੇ ਜਾ ਵੜਿਆ।
ਸੁਣਾ ਦੇ। ਇਨਫੈਕਸ਼ਨ ਹੋ ਗਈ, ਜਾ ਵੜਿਆ।
ਡਾਕਟਰ ਕਹਿੰਦਾ ਪੋਲੀਆਂ ਤੇ ਹਲਕੀਆਂ ਚੀਜ਼ਾਂ ਖਾਣੀਆਂ ਨੇ,
ਕਹਿੰਦਾ ਪੋਲੀਆਂ ਤੇ ਹਲਕੀਆਂ ਚੀਜ਼ਾਂ ਖਾਣੀਆਂ ਨੇ।
ਪੋਲੀਆਂ ਤੇ ਹਲਕੀਆਂ ਚੀਜ਼ਾਂ ਖਾਣੀਆਂ ਨੇ।
ਫਿਰ ਕੀ ਕੀਤਾ?
ਘਰੇ ਆ ਕੇ ਪਤਾ ਕੀ ਕੀਤਾ? ਜਵਾਕਾਂ ਦੇ ਡਾਈਪਰ ਖਾ ਗਿਆ।
ਉਹ ਲਾਣ ਬਸ।
ਕਹਿੰਦਾ ਅੱਜ ਪੋਲਾ ਕੁਝ ਲੱਭਿਆ ਹੀ ਨਹੀਂ, ਪੋਲੇ ਹੀ ਪਏ ਆ।
ਲਮਰਾਸੀਆ ਹੋਰ ਸੁਣ ਲੈ, ਜਿਹੜੇ ਮੁੰਡੇ ਦਾ ਵਿਆਹ ਹੈ,
ਲੈ ਸੁਣਾ ਦੇ, ਲੈ ਵਿਆਹ ਵਾਲੇ ਮੁੰਡੇ ਦੀ ਸੁਣਾ ਦੇ।
ਜਦੋਂ ਕੁੜੀਆਂ ਦੇ ਘਰੇ ਗਿਆ ਤੇ ਉੱਥੇ ਗਿਆ ਤੇ ਇਹਨੇ ਦਾਰੂ ਜ਼ਿਆਦਾ ਪੀ ਲਈ, ਐ ਸਾਰੀ ਰਾਤ ਹੀ ਮੂਤੀ ਗਿਆ।
ਗਿਆ ਗਿਆ ਪੀਲੀ ਪੀ ਗਿਆ।
ਆਪ ਹੀ ਸਾਲੇ ਨੂੰ ਕਹਿੰਦਾ, ਸਾਲੀਏ ਤੇਰਾ ਤਾਂ ਬਾਥਰੂਮ ਹੀ ਬੜਾ ਸੋਹਣਾ, ਜੇ ਗੇਟ ਖੋਲਾਂ ਤਾਂ ਬੱਤੀ ਜਗੇ, ਜੇ ਗੇਟ ਬੰਦ ਕਰਾਂ ਤਾਂ ਬੱਤੀ ਬੁਝੇ।
ਉਹ ਸੱਚੀ ਗੱਲ ਹੈ।
ਕਹਿੰਦਾ ਗੇਟ ਖੋਲਾਂ ਤਾਂ ਬੱਤੀ ਜਗੇ, ਜੇ ਗੇਟ ਬੰਦ ਕਰਾਂ ਤਾਂ ਬੱਤੀ ਬੁਝੇ।
ਪੁੱਛੇ ਹਾਂ ਕੀ ਕਹਿੰਦੀ?
ਸਾਲੇ ਪਤਾ ਕੀ ਕਹਿੰਦੀ? ਕਹਿੰਦੀ ਕੰਜਰ ਦੇ ਪੁੱਤਾ ਸਾਰੀ ਰਾਤ ਫਰਿੱਜ 'ਚ ਹੀ ਮੂਤੀ ਗਿਆ, ਪੂਰੀ ਦਾਲ ਖਾ ਕੇ ਸਵਾਦ ਵਾਲੀ।
ਅੱਬੇ ਦੇ ਰਹਿਣ ਦੇ, ਬਸ ਵੀ ਕਰਿਆ ਕਰ।
ਲਮਰਾਸੀਆ ਇਹ ਜਿਹੜਾ ਸ਼ਰਟ ਵਾਲਾ ਬੈਠਾ ਇਹਦੀ ਸੁਣ ਲੈ।
ਲੈ ਇਹਦੀ ਸੁਣਾ ਦੇ।
ਇਹਨੂੰ ਹੋ ਗਿਆ ਕਿਸੇ ਐਥਲੀਟ ਕੁੜੀ ਨਾਲ ਪਿਆਰ ਤੇ ਇਹਦਾ ਵਿਆਹ ਵੀ ਹੋ ਗਿਆ।
ਪਿਆਰ ਹੋ ਗਿਆ,
ਇਹਨੇ ਦੇ ਪਿੰਡ ਟੂਰਨਾਮੈਂਟ ਕਰਾਇਆ ਤੇ ਉਹ ਟੂਰਨਾਮੈਂਟ ਜਿੱਤ ਗਈ।
ਕਰਾਇਆ, ਜ਼ਿੰਦਗੀ
ਇਹਨੇ ਹੱਥ ਨੇ ਦੋ ਲਾਏ ਪੇਗ ਤੇ ਕਹਿੰਦਾ ਬਾਗਵਾਨ ਨੇ ਭੱਜ ਕੇ ਦਿਖਾ।
ਭੱਜ ਕੇ ਦਿਖਾ।
ਦੋ ਲਾਏ ਪੇਗ ਤੇ ਕਹਿੰਦਾ ਬਾਗਵਾਨ ਨੇ ਭੱਜ ਕੇ ਦਿਖਾ।
ਉਹ ਬੜਾ ਬੱਚੀ ਹੋਣੀ ਹੈ।
ਸਵੇਰ ਨੂੰ ਗੁਆਂਢੀਆਂ ਦੇ ਮੱਦੀ ਨਾਲ ਭੱਜ ਗਈ।
ਕਰਿਆ ਕਰ।
ਲਮਰਾਸੀਆ ਅੱਜ ਆਪਾਂ ਕੁੜੀ ਤੋਰਨੀ ਆ ਤੇ ਉਹਨਾਂ ਦਾ ਘਰ ਭਰ ਦੇਣਾ।
ਉਹ ਕੀ ਮਸ਼ੀਨਾਂ ਦੇਤੀਆਂ, ਉਹ ਟਰੈਕਟਰ ਮਸ਼ੀਨਾਂ ਦੇਤੀਆਂ, ਉਹ ਕਿੰਨੀਆਂ ਕੁ ਦਿੱਤੀਆਂ?
ਉਹ ਦੇਤੀਆਂ ਮਸ਼ੀਨਾਂ, ਦੇਤੀਆਂ ਮਸ਼ੀਨਾਂ ਅਗਲੇ ਨੂੰ ਖੋਤੇ ਮੰਨਣ ਵਾਲੀ ਦੇਤੀ, ਨਾਲੇ ਉਹਨੂੰ ਮੰਨੀ ਜਾਊ।
ਆਪਣੇ ਰਹਿਣ ਦੇ, ਬਸ ਵੀ ਕਰਿਆ ਕਰ, ਬਸ ਵੀ ਰਹਿਣ ਦੇ, ਤਾਂ ਲੈਣੀ ਬਣਦੀ ਹੈ।
ਕਿਉਂ ਮਾਰ ਉਹ ਲਾਲ ਜਾਂਦੇ ਜਾਂਦੇ ਕੋਈ ਚੱਜ ਦੀ ਗੱਲ ਸੁਣਾ ਦਈਏ, ਕੋਈ ਗਾਣਾ ਸੁਣਾਈਏ ਤੇ ਆਪਾਂ ਘਰਾਂ ਨੂੰ ਚੱਲੀਏ। ਬੜਾ ਟਾਈਮ ਹੋ ਗਿਆ, ਤੇ ਹਨੇਰਾ ਜਿਹਾ ਵੀ ਹੋ ਗਿਆ,
ਲੈ ਮੈਨੂੰ ਲੱਗਦਾ ਟਾਈਮ ਆਪਣਾ ਵੀ ਹੋ ਗਿਆ, ਉਧਰ ਹੋ ਗਿਆ।
ਉਧਰ ਹੋ ਗਿਆ। ਚੱਲ ਲਾ ਮਰਾਸੀਆ ਗਾਣਾ ਸ਼ੁਰੂ ਕਰੀਏ, ਸੁਣਾ।
ਲੈ ਗਾਣਾ ਸੁਣਾ, ਲੈ ਸੁਣਾ ਦੇ ਫਿਰ।
ਇਹ ਰੰਗ ਕਦੇ ਨਹੀਂ ਪਾਇਆ, ਕਦੇ ਪਾ ਕੇ ਨਹੀਂ ਦਿਖਾਇਆ। ਇਹ ਰੰਗ ਕਦੇ ਨਹੀਂ ਪਾਇਆ, ਕਦੇ ਪਾ ਕੇ ਨਹੀਂ ਦਿਖਾਇਆ। ਅੱਜ ਕਾਲਾ ਚੋਲਾ ਪਾ ਸਾਡੀ ਫਰਮਾਇਸ਼ ਤੇ, ਅੱਜ ਕਾਲਾ ਚੋਲਾ ਪਾ ਸਾਡੀ ਫਰਮਾਇਸ਼ ਤੇ। ਇਹ ਪਹਿਲੀ ਕਦੇ ਨਹੀਂ ਆਇਆ, ਅੱਜ ਪਹਿਲੀ ਵਾਰੀ ਆਇਆ। ਇਹ ਪਹਿਲੀ ਕਦੇ ਨਹੀਂ ਆਇਆ, ਅੱਜ ਪਹਿਲੀ ਵਾਰੀ ਆਇਆ। ਘਰਵਾਲੀ ਬੁਲਾ ਸਾਡੀ ਫਰਮਾਇਸ਼ ਤੇ, ਅੱਜ ਕਾਲਾ ਚੋਲਾ ਪਾ ਸਾਡੀ ਫਰਮਾਇਸ਼ ਤੇ। ਲੈ ਵੀ ਸਰਦਾਰਾ ਹੁਣ ਵਧਾਈ ਦੇ ਦੇ, ਗਾਲੀ ਪੜਵਾਈ ਜਾਂਦਾ ਹੈ। ਲੈ ਲਾਣਤੀਆ ਤੂੰ ਆਏ ਸਾਰੇ ਪਿੰਡ ਨੂੰ ਮਾੜਾ ਕਹੀ ਜਾਂਦਾ ਸੀ, ਲੈ ਬਣ ਗਿਆ ਨਾ ਕੰਮ।
ਉਹ ਲੈ ਕੰਮ ਤਾਂ ਬਣ ਗਿਆ, ਚਲੋ ਲੱਗੀਆਂ ਰਹਿਣ ਰੌਣਕਾਂ ਇਸ ਵਿਹੜੇ 'ਚ, ਇਸ ਨਗਰ ਖੇੜੇ 'ਚ ਤੇ ਇਸ ਚੈਨਲ ਤੇ ਵੀ।
ਉਹ ਰੌਣਕਾਂ ਤਾਂ ਲੱਗੀਆਂ ਰਹਿਣਗੀਆਂ, ਚਲੋ ਮਾਲਕ ਸ਼ੁਕਰ ਮਨਾਵੇ। ਆਏ ਲਾਣਤੀਆ ਹੁਣ ਚੱਲੀਏ ਆਪਾਂ।
ਲਓ ਜੀ ਸਰਦਾਰ ਜੀ, ਤੁਸੀਂ ਵੀ ਕਰੋ।